ਤੁਸੀਂ ਦੇਖ ਰਹੇ ਹੋ Sajanpunjabi Tv ਤੇ ਇਹ ਜੋ ਤਸਵੀਰਾਂ ਇਹ ਬੱਲੂਆਣਾ ਪਿੰਡ ਦੀਆਂ, ਬਠਿੰਡੇ ਜ਼ਿਲ੍ਹੇ ਦਾ ਪਿੰਡ ਬੱਲੂਆਣਾ ਦੇ ਖੇਤਾਂ ਦੀਆਂ, ਜਿੱਥੇ ਕਿਸਾਨ ਦੀ ਪੱਕੀ ਫਸਲ ਨੂੰ ਅੱਗ ਲੱਗ ਚੁੱਕੀ ਹੈ ਤੇ ਅੱਗ ਨੂੰ ਬੁਝਾਉਣ ਦੀਆਂ ਪੂਰੀ ਜਦੋਜਹਿਦ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ। ਸੋ ਆਸ-ਪਾਸ ਪਿੰਡਾਂ ਦੇ ਕਿਸਾਨਾਂ ਵੱਲੋਂ ਵੱਡੀ ਮਿਣਤੀ ਵਿੱਚ ਪਹੁੰਚ ਕੇ ਕਣਕ ਨੂੰ ਜਿਹੜੀ ਅੱਗ ਲੱਗੀ ਹੈ ਉਹ 'ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦੋਂ ਕਿ ਜਿਹੜੀ ਬਠਿੰਡੇ ਦੀ ਫਾਇਰ ਬ੍ਰਿਗੇਡ ਵੀ ਉਸ ਥਾਂ 'ਤੇ ਪਹੁੰਚੀ, ਪਰ ਉਹ ਤੋਂ ਪਹਿਲਾਂ ਹੀ ਅੱਗ 'ਤੇ ਕਾਬੂ 'ਚ ਪਾਇਆ ਜਾ ਚੁੱਕਾ ਸੀ। ਫਿਰ ਵੀ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਕਿਸਾਨਾਂ ਦੀ ਮਦਦ ਕੀਤੀ ਗਈ। ਅਤੇ ਇਹ ਤੋਂ ਇਲਾਵਾ ਜਿਹੜਾ ਇਹ ਹੁਣ ਕਿਸਾਨ ਦੀ ਜਿਹੜੀ ਫਸਲ ਆ ਕਣਕ ਦੀ, ਕਿਉਂਕਿ ਇਹ ਵੀ ਅੱਗ ਹੋਰ ਪਾਸੇ ਨਾ ਫੈਲੇ ਆ, ਤਵੀਆਂ ਨਾਲ ਵਾਹਿਆ ਜਾ ਰਿਹਾ ਕਣਕ ਨੂੰ, ਅਤੇ ਇਹਦੇ ਨਾਲ ਵੱਡਾ ਨੁਕਸਾਨ ਹੋਇਆ। ਅਤੇ ਨੁਕਸਾਨ ਇਹ ਹੋਇਆ ਵੀ ਜਿਹੜਾ ਇਹਦੇ 'ਚੋਂ ਪੱਚੀ ਏਕੜ ਕਣਕ ਦੀ ਫਸਲ ਬੁਰੀ ਤਰ੍ਹਾਂ ਜਿਹੜੀ ਆ ਤੁਸੀਂ ਮੰਜ਼ਰ ਦੇਖ ਰਹੇ ਆ ਕਿਸਾਨਾਂ ਦੇ ਖੇਤਾਂ ਦਾ, ਅਤੇ ਫਨਾਹ ਹੋ ਚੁੱਕੀ ਹੈ। ਅਤੇ ਇਹਦੇ 'ਚ ਬੱਲੂਆਣਾ ਦਾ ਇਹ ਰਕਬਾ, ਖੇਤ ਬੱਲੂਆਣਾ ਦੇ ਆ ਜੋ ਬਹਿਮਣ ਦੀਵਾਨੇ ਦੇ ਨਾਲ ਲੱਗਦੇ ਆ। ਅਤੇ ਇਹ ਹੁਣ ਤਸਵੀਰਾਂ ਆਸ-ਪਾਸ ਦੂਰ ਦੂਰ ਤੱਕ ਦੀਂਹਦੀਆਂ ਜਿਹੜੀਆਂ ਤੁਹਾਨੂੰ ਇਹ ਬੱਲੂਆਣਾ ਦੇ ਖੇਤਾਂ ਦੀਆਂ, ਅਤੇ ਪਰ ਇਹ ਜਿਹੜੀ ਤਸਵੀਰ ਆ ਇਹ ਬੱਲੀਆਂ ਜਿਹੜੀਆਂ ਬੁਰੀ ਤਰ੍ਹਾਂ ਸੜ ਕੇ ਸੁਆਹ ਹੋਈਆਂ। ਅਤੇ ਇਹ ਕਿਸਾਨ ਸਭ ਤੋਂ ਵੱਡਾ ਨੁਕਸਾਨ ਜੇ ਕਣਕ ਦੀ ਜਿਹੜੀ ਫਸਲ ਸੜ ਕੇ ਹੋਈ ਹੈ ਤਬਾਹ, ਅਤੇ ਉਹਦਾ ਹੈਗਾ ਜੀ ਇਕਬਾਲ ਸਿੰਘ ਚੁੱਘੇ ਖੁਰਦ, ਕਿਉਂਕਿ ਕਿਸਾਨ ਚੁੱਘੇ ਖੁਰਦ ਦੇ ਕਿਸਾਨ ਇਕਬਾਲ ਸਿੰਘ ਨੇ ਬੱਲੂਆਣਾ ਦੇ ਜਿਹੜੀ ਜ਼ਮੀਨ ਠੇਕੇ 'ਤੇ ਲਈ ਸੀਗੀ, ਅਤੇ ਉਹਦੇ 'ਚੋਂ ਉੱਨੀ ਏਕੜ 'ਚੋਂ ਬਾਰਾਂ ਤੋਂ ਤੇਰ੍ਹਾਂ ਏਕੜ ਜਿਹੜੀ ਕਣਕ ਦੀ ਫਸਲ ਸੀ ਬੁਰੀ ਤਰ੍ਹਾਂ ਸੜ ਚੁੱਕੀ ਹੈ। ਅਤੇ ਆਹ ਨੂੰ ਜਿਹੜੇ ਖੇਤ ਵਿੱਚ ਦੋ ਤਿੰਨ ਦਿਨ ਬਾਅਦ ਵੀ ਜਿਹੜੀਆਂ ਆਹ ਤਸਵੀਰਾਂ ਹੁਣ ਅਸੀਂ ਜਿਹੜੀਆਂ ਅੱਜ ਸਟੋਰੀ ਤਿਆਰ ਕੀਤੀ ਹੈ, ਅਤੇ ਇਹਦੇ 'ਚ ਇਹ ਆਹ ਮੰਜ਼ਰ ਆ ਜੀ, ਉਹ ਜਿਹੜੀ ਫਨਾਹ ਹੋਈ ਕਣਕ ਦੀ ਫਸਲ ਦਾ, ਇਹਦੇ 'ਚ ਬਹੁਤ ਵੱਡਾ ਇਕਬਾਲ ਸਿੰਘ ਦਾ ਨੁਕਸਾਨ ਹੋਇਆ। ਬਾਕੀ ਚਾਰ ਕਿਸਾਨਾਂ ਦੇ ਹੋਰ ਵੀ ਨੁਕਸਾਨ ਹੋਇਆ, ਕਿਸੇ ਦੇ ਤਿੰਨ ਕਿੱਲੇ, ਕਿਸੇ ਦੇ ਚਾਰ ਕਿੱਲੇ। ਅਤੇ ਸੋ ਇਹ ਕਿਸਾਨ ਇਕਬਾਲ ਸਿੰਘ ਦੀ ਅਸੀਂ ਦਰਦ ਭਰੀ ਕਹਾਣੀ ਸੁਣਾ ਰਹੇ ਹਾਂ, ਕਿਉਂਕਿ ਸੁਪਨੇ ਹੁੰਦੇ ਨੇ ਜਦੋਂ ਕਿਸਾਨ ਦੀ ਫਸਲ ਪੱਕੀ ਹੁੰਦੀ ਹੈ ਅਤੇ ਉਹ ਦੇਖ ਕੇ ਖੁਸ਼ ਹੁੰਦਾ ਵੀ ਮੈਂ ਇਹ ਫਸਲ ਤੋਂ ਜਿਹੜੀਆਂ ਕੋਈ ਆਪਣੀਆਂ ਬੈਂਕਾਂ ਦੀਆਂ ਕੋਈ ਲਿਮਟਾਂ ਚੱਕੀਆਂ, ਕਰਜ਼ਾ ਚੱਕਿਆ ਜਾਂ ਕੋਈ ਹੋਰ ਵਿਆਹ ਸ਼ਾਦੀ ਕਰਨੀ ਆ, ਉਹਦੇ 'ਤੇ ਉਮੀਦਾਂ ਰੱਖੀਆਂ ਹੁੰਦੀਆਂ, ਅਤੇ ਉਮੀਦਾਂ 'ਤੇ ਜਦੋਂ ਪਾਣੀ ਫਿਰ ਜਾਂਦਾ, ਜਦੋਂ ਅੱਗ ਦੇ ਹਵਾਲੇ ਇਹ ਜਿਹੀਆਂ ਫਸਲਾਂ ਸਾਡੀਆਂ ਹੋ ਜਾਂਦੀਆਂ ਤਾਂ ਕਿਸਾਨ ਟੁੱਟ ਜਾਂਦਾ। ਪਰ ਉਸ ਪਰਮਾਤਮਾ ਨੇ ਬੜਾ ਸਬਰ ਦਿੱਤਾ, ਸਿਦਕ ਦਿੱਤਾ, ਅਤੇ ਧੰਨ ਹੈ ਜਿਹੜੇ ਦੇਸ਼ ਦਾ ਅੰਨਦਾਤਾ, ਜਿਹੜਾ ਐਡੀਆਂ ਕੁਦਰਤੀ ਆਫਤਾਂ ਦੀ ਮਾਰ ਸਹਿ ਕੇ ਵੀ ਉਹਦਾ ਮੰਨ ਲਓ ਰਜਾ 'ਚ ਹੀ ਰਹਿੰਦਾ। ਸੋ ਇਹ ਕਿਸਾਨ ਇਕਬਾਲ ਸਿੰਘ ਚੁੱਘੇ ਖੁਰਦ ਦੇ ਖੇਤ ਦੀਆਂ ਤਸਵੀਰਾਂ ਅਤੇ ਉਹਦੇ ਜਿਹੜੀ ਫਸਲ ਦਾ ਨੁਕਸਾਨ ਹੋਇਆ ਸੱਠ ਹਜ਼ਾਰ ਤੋਂ ਦੱਸਦਾ ਸੀ ਵੀ ਪੈਂਹਠ ਹਜ਼ਾਰ ਤੋਂ ਉੱਤੇ ਜਿਹੜੀ ਠੇਕੇ 'ਤੇ ਜ਼ਮੀਨ ਲਈ ਸੀ ਇਹ, ਅਤੇ ਇਹ ਜਿਹੜੀ ਜ਼ਮੀਨ 'ਚੋਂ ਤੇਰ੍ਹਾਂ ਏਕੜ ਦੇ ਲਗਭਗ, ਬਾਰ੍ਹਾਂ ਤੋਂ ਤੇਰ੍ਹਾਂ ਏਕੜ ਦੇ ਲਗਭਗ ਫਸਲ ਤਬਾਹ ਹੋਈ ਹੈ। ਅਤੇ ਸੋ ਐਨ ਆਰ ਆਈ ਵੀਰਾਂ ਨੂੰ ਅਤੇ ਹੋਰ ਵੀ ਜਿਹੜੇ ਦਰਦਮੰਦ ਆ ਪੰਜਾਬ ਦੇ ਅਤੇ ਜਿਹੜੇ ਸਾਡੇ ਵਿਦੇਸ਼ਾਂ ਵਿੱਚ ਵੀ ਰਹਿੰਦੇ ਆ ਵੀਰ, ਉਹਨਾਂ ਨੂੰ ਸਾਡੀ ਬੇਨਤੀ ਹੈ ਵੀ ਮੈਂ ਇਹਦੇ 'ਚ ਅੱਗੇ ਕਿਸਾਨ ਇਕਬਾਲ ਸਿੰਘ ਢਿੱਲੋਂ ਦਾ ਜਿਹੜਾ ਮੋਬਾਇਲ ਨੰਬਰ ਪਾਇਆ, WhatsApp number ਪਾਇਆ ਅਤੇ ਇੱਕ ਦੂਜਾ ਮੋਬਾਇਲ ਨੰਬਰ ਪਾਇਆ, ਅਤੇ ਸਿੱਧੀ ਕਿਸਾਨ ਨਾਲ ਸੰਪਰਕ ਕਰਕੇ ਉਹਨਾਂ ਦੀ ਜ਼ਰੂਰ ਮਦਦ ਕਰਨ, ਕਿਉਂਕਿ ਜਿੱਥੇ ਉਹਨਾਂ ਦੇ ਘਰੇ ਹੁਣ ਇਹ ਫਸਲ ਜਾਣੀ ਸੀ ਅਤੇ ਉਹ ਫਸਲ ਅੱਗ ਦੇ ਹਵਾਲੇ ਹੋ ਚੁੱਕੀ ਹੈ। ਅਤੇ ਸੋ ਕਿਸਾਨ ਵੈਸੇ ਉਦਾਸ ਆ ਅਤੇ ਨਿਰਾਸ਼ ਹੋ ਜਾਂਦਾ ਜਦੋਂ, ਅਤੇ ਉਹ ਫਿਰ ਮਜਬੂਰੀ 'ਚ ਮੰਗਣਾ ਬਹੁਤ ਔਖਾ ਹੁੰਦਾ। ਸੋ ਇਹਨਾਂ ਨੇ ਬੇਨਤੀ ਕੀਤੀ ਹੈ ਵੀ ਜ਼ਰੂਰ ਮਦਦ ਕੀਤੀ ਜਾਵੇ ਤਾਂ ਕਿ ਉਹ ਫਿਰ ਆਪਦਾ ਬੱਚੇ ਪਾਲ ਸਕੇ। ਉੱਨੀ ਕਿੱਲੇ ਤੁਸੀਂ ਠੇਕੇ ਤੇ, ਇਹ ਜ਼ਮੀਨ ਆ ਜਿਹੜੀ, ਇਹ ਜਿਹੜਾ ਰਕਬਾ ਬੱਲੂਆਣੇ ਦਾ?
ਬੱਲੂਆਣੇ ਦਾ ਰਕਬਾ ਜੀ।
ਅੱਛਾ, ਉੱਨੀ ਕਿੱਲੇ ਤੇ ਕੀ ਹਿਸਾਬ ਨਾਲ ਅਸੀਂ ਠੇਕੇ ਤੇ ਲਈ ਸੀ?
ਪੈਂਹਠ ਹਜ਼ਾਰ ਨਾਲ ਠੇਕੇ ਤੇ ਲਈ ਸੀ।
ਪੈਂਹਠ ਹਜ਼ਾਰ ਨਾਲ ਠੇਕੇ ਤੇ ਲਈ ਸੀ ਤੇ ਸਾਰੀ ਇਹਦੇ 'ਚ ਕਣਕ ਹੀ ਸੀ?
ਕਣਕ ਹੀ ਸੀਗੀ ਸਾਰੀ।
ਕਾਰਨ ਬਾਈ ਕੀ ਬਣਿਆ ਇਹ ਜਿਹੜੀ ਕਣਕ ਨੂੰ ਅੱਗ ਲੱਗੀ ਆ?
ਇਹ ਮਸ਼ੀਨ ਦੇ ਵਿੱਚੋਂ ਅੱਗ ਨਿਕਲੀ ਹੈ ਜੀ।
ਅੱਛਾ, ਉਹਦੇ ਕਰਕੇ ਤੇ ਉਦੋਂ ਕਟਾਈ ਕਰਨ ਲੱਗੇ ਸੀ ਤੁਸੀਂ?
ਕੰਬਾਈਨ ਦੇ ਵਿੱਚੋਂ। ਕਟਾਈ ਆਪਣੇ ਨਹੀਂ, ਕਿਸੇ ਦੇ ਹੋਰ ਕਲੋਨੀਆਂ ਦੇ ਕੋਲੋਂ, ਬੱਲੂਆਣਾ ਰੋਡ ਦੇ ਕੋਲੋਂ ਚੱਲੀ ਅੱਗ ਇਹ।
ਹਾਂ,
ਹਵਾ ਬਹੁਤ ਤੇਜ਼ ਹੋਣ ਕਰਕੇ ਕੰਟਰੋਲ ਨਹੀਂ ਹੋਈ।
ਉਹ ਹਵਾ ਤੇਜ਼ ਹੋ ਗਈ, ਕਿਸੇ ਦੇ ਵੱਸ ਦੀ ਗੱਲ ਨਹੀਂ, ਯਾਨੀ ਕੋਈ ਕਿਸੇ ਦਾ ਦੋਸ਼ੀ ਤਾਂ ਕੋਈ ਨਹੀਂ ਨਾ।
ਕਿਸੇ ਦੇ ਵੱਸ ਨਹੀਂ। ਹਾਂਜੀ, ਲਾਟ ਬਹੁਤ ਚਾਲੀ ਫੁੱਟ ਉੱਚੀ ਲਾਟ ਸੀਗੀ ਜਿਹਦੇ ਨੇੜੇ ਨਹੀਂ ਹੋ ਸਕੀ।
ਹਾਂ, ਤੇ ਇਹ ਕਿੰਨਾ ਜਿਹੜੀ ਤੁਹਾਡੇ ਕੋਲੇ ਜਿਹੜੀ ਉੱਨੀ ਕਿੱਲੇ ਸੀ ਦੱਸਦੇ, ਉੱਨੀ ਕਿੱਲੇ ਦੇ ਕੋਈ ਬਚਿਆ ਕੁਛ?
ਬਸ ਚਾਰ ਪੰਜ ਕਿੱਲੇ ਬਚੇ ਜੀ, ਉਹ ਵੀ ਟਰੈਕਟਰਾਂ ਨੇ ਵਾਹਤੀ। ਬਹਿਮਣ ਦਵਾਨੇ ਦੇ ਟਰੈਕਟਰ ਆ ਗਏ, ਬੱਲੂਆਣਾ ਤਿੰਨ ਚਾਰ ਪਿੰਡਾਂ ਦੇ ਟਰੈਕਟਰ ਆ ਗਏ।
ਹਾਂ,
ਸਾਡੇ ਕੋਲ ਤਾਂ ਐਵੇਂ ਖੱਲਾਂ ਖੁੰਝੇ ਬਚੇ ਆ।
ਹਾਂ,
ਟਰੈਕਟਰਾਂ ਨੇ ਵਾਹਤੀ ਸਾਡੀ ਤੇਰਾਂ ਚੌਦਾਂ ਕਿੱਲੇ ਤਕਰੀਬਨ ਇਹ ਫਸਲ ਸੜ ਗਈ।
ਤੁਹਾਨੂੰ ਤੁਹਾਨੂੰ ਕਦੋਂ ਪਤਾ ਲੱਗਿਆ? ਤੁਸੀਂ ਤਾਂ ਘਰ ਹੋਵੋਗੇ ਉਦੋਂ ਜਦੋਂ?
ਨਹੀਂ, ਅਸੀਂ ਸੜਕ ਤੇ ਹੀ ਖੜੇ ਸੀ, ਮਸ਼ੀਨ ਦੀ ਵੇਟ 'ਚ ਹੀ ਸੀਗੇ ਜੀ।
ਅੱਛਾ, ਕਟਾਈ ਕਰਨੀ ਸੀ ਤੁਸੀਂ ਉਹਦੇ?
ਕਟਾਈ ਕਰਨੀ ਸੀ, ਉਸੇ ਮਸ਼ੀਨ ਨੇ ਆਉਣਾ ਸੀਗਾ।
ਹਾਂ, ਅੱਛਾ, ਪਹਿਲਾਂ ਉਹ ਪਹਿਲਾਂ ਹੋਰ ਪਾਸੇ ਕੱਟ ਰਹੀ ਸੀ?
ਬਸ ਮਸ਼ੀਨ ਦੀ ਵੇਟ 'ਚ ਹੀ ਖੜੇ ਸੀਗੇ। ਉਹ ਪਹਿਲਾਂ ਹੋਰ ਪਾਸੇ ਕੱਟ ਰਹੀ ਸੀਗੀ।
ਹਾਂ, ਤੇ ਹੁਣ ਇਹ ਤੋਂ ਬਾਅਦ ਫਿਰ ਇਹ ਤੇ ਕਾਬੂ ਕਿਵੇਂ ਪਾਇਆ ਗਿਆ? ਹੁਣ ਤਾਂ ਆਪਾਂ ਚੱਲ ਤੁਸੀਂ ਦੱਸਦੇ ਆ ਵੀ ਬੁਲਾਇਆ ਵੀ ਨਹੀਂ ਗਿਆ, ਮੀਡੀਆ ਵੀ ਨਹੀਂ ਬੁਲਾਇਆ ਗਿਆ, ਤੁਸੀਂ ਚਲੋ ਸੋਸ਼ਲ ਮੀਡੀਆ ਤੇ ਭਾਵੇਂ ਇਹ ਤਸਵੀਰਾਂ ਦੇਖਣ ਨੂੰ ਮਿਲੀਆਂ, ਤੇ ਫਿਰ ਇਹ ਫਿਰ ਇਹਦੇ ਤੇ ਅੱਗ ਤੇ ਕਾਬੂ ਪਾਇਆ ਕਿਵੇਂ ਪਾਇਆ ਗਿਆ? ਕਿਉਂਕਿ ਬਰੂਦ ਆ, ਇੱਕ ਬਰੂਦ ਦਾ ਢੇਰ ਆ ਜਿਹੜਾ ਆਹ ਟਾਈਮ ਤੇ ਹੁੰਦਾ, ਇੱਕ ਫਸਲਾਂ ਜਿਹੜੀਆਂ ਜਮਾਂ ਪੱਕ ਚੁੱਕੀਆਂ ਹੁੰਦੀਆਂ।
ਇਹ ਤਾਂ ਫਿਰ ਅੱਗੋਂ ਆ ਕੇ ਟਰੈਕਟਰਾਂ ਨੇ ਰਕਬਾ ਕਣਕ ਵਿੱਚ ਵਾਹਤੀ ਜੀ, ਫਿਰ ਜਦੋਂ ਵਾਹੀ ਗਈ ਇਧਰੋਂ ਮੱਚ ਗਈ, ਫਿਰ ਕੋਈ ਜਗ੍ਹਾ ਨਾ ਰਹੀ ਮੱਚਣ ਨੂੰ, ਬਰੂਦ ਨਾ ਮਿਲਿਆ, ਫਿਰ ਤਾਂ ਅੱਗ ਨੇ ਖੜਨਾ ਹੀ ਸੀਗਾ।
ਹਾਂ ਹਾਂ, ਤੇ ਲੋਕਾਂ ਨੇ ਵੈਸੇ ਵੀ ਜਿਵੇਂ ਅਸੀਂ ਤਸਵੀਰ 'ਚ ਦੇਖ ਰਹੇ ਹਾਂ, ਲੋਕਾਂ ਨੇ ਆਸੇ ਹਰੇ ਦਰਖਤਾਂ ਦੀਆਂ ਉਹ ਕੱਟ ਕੇ ਵੀ ਉਹਦੇ ਤੇ ਵੀ ਉਹ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ, ਡਾਹਣੀਆਂ ਕੱਟ ਕੇ ਪਾਣੀ ਦੀਆਂ ਟੈਂਕੀਆਂ ਵੀ ਲੈ ਲੋਕ, ਟਰੈਕਟਰ ਵੀ ਲਏ, ਚਾਰ ਪੰਜ ਪਿੰਡ ਆ ਗਏ, ਬੱਲੂਆਣਾ, ਬਹਿਮਣ ਦਵਾਨਾ, ਦੋਵੇਂ ਚੁੱਗੇ, ਚੌਣਾ, ਪੰਜ ਛੇ ਪਿੰਡਾਂ ਨੇ ਆ ਕੇ ਮਦਦ ਕੀਤੀ ਜੀ।
ਅੱਛਾ, ਹਾਂ, ਪੰਜ ਛੇ ਪਿੰਡਾਂ ਨੇ ਕੀਤੀ ਹੈ।
ਹਾਂਜੀ ਹਾਂਜੀ।
ਤੇ ਇਹਦੇ 'ਚ ਫਾਇਰ ਬ੍ਰਿਗੇਡ ਕਿਵੇਂ ਆ ਭੂਮਿਕਾ?
ਫਾਇਰ ਬ੍ਰਿਗੇਡ ਆ ਗਏ ਸੀਗੇ ਜੀ, ਪਰ ਉਹ ਉਦੋਂ ਨੂੰ ਕਾਬੂ ਪਾ ਲਿਆ ਸੀਗਾ ਜਦੋਂ ਨੂੰ ਆਏ ਆ।
ਕਿੰਨੇ ਟਾਈਮ ਬਾਅਦ ਆ ਗਏ ਸੀ ਉਹ?
ਉਹ ਅੱਧੇ ਘੰਟੇ ਬਾਅਦ ਆਏ ਆ ਜੀ।
ਅੱਧੇ ਘੰਟੇ ਬਾਅਦ ਆ ਗਏ ਸੀ।
ਹਾਂਜੀ ਹਾਂਜੀ।
ਤੇ ਹੋਰ ਇਹ ਤੋਂ ਇਲਾਵਾ ਕੋਈ ਸਰਕਾਰੀ ਜਿਹੜੇ ਅਫਸਰ ਆਏ ਹੋਣ ਕੋਈ?
ਸਰਕਾਰੀ ਪੁਲਿਸ ਮੁਲਾਜ਼ਮ ਵੀ ਆ ਗਏ ਸੀਗੇ ਮੌਕੇ ਤੇ, ਫਾਇਰ ਬ੍ਰਿਗੇਡ ਵੀ ਆ ਗਈ ਸੀ, ਮੁੜ ਕੇ ਐਸਡੀਐਮ ਸਾਹਿਬ ਵੀ ਆ ਗਏ ਸੀਗੇ, ਫਿਰ ਬੀਬੀ ਪਟਵਾਰੀ ਵੀ ਆ ਗਈ ਸੀਗੀ, ਉਹਨਾਂ ਨੇ ਲਿਖਾ ਪੜ੍ਹੀ ਕੀਤੀ ਹੈ ਜੀ।
ਹਾਂ, ਹਾਂ, ਹਾਂ। ਤੇ ਇਹ ਤੋਂ ਇਲਾਵਾ ਤੁਹਾਡੇ ਤਾਂ ਜਿਵੇਂ ਦੱਸਦੇ ਹੋ ਤੁਸੀਂ ਬਾਰਾਂ ਕਿੱਲੇ ਆ, ਬਾਰਾਂ ਤੇ ਇਹ ਤੋਂ ਇਲਾਵਾ ਹੋਰ ਵੀ ਕਿਸਾਨਾਂ ਦੀ ਹੈ ਕੋਈ?
ਬਾਰਾਂ ਤੇਰਾਂ ਕਿੱਲਿਆਂ ਤੱਕ ਬਾਈ ਕਿਹੜਾ ਹੋਰ ਚਾਰ ਘਰਾਂ ਦੀ ਹੋਰ ਮੱਚੀ ਹੈ ਜੀ ਨਾਲ ਨਾਲ।
ਇਹਦੇ ਨਾਲ ਨਾਲ ਸਾਰੀ ਉੱਥੋਂ ਚੱਲੀ ਆ ਆ ਸਾਰੀ ਜਿਹੜੀ ਆਹ ਹੁਣ ਆਪਾਂ ਨੂੰ ਖੇਤ ਦੀਂਦੇ ਆ ਇਹ ਸਾਰੇ, ਇਹ ਉਦੋਂ ਦੇ ਸਾਰੇ ਸੜੇ ਹੀ ਆ ਇਹ।
ਹਾਂਜੀ, ਆ ਨਾਲ ਉੱਥੋਂ ਲੱਗ ਇਹ ਮੱਚੇ ਹੋਏ ਆ ਜੀ, ਸੜੇ ਆ ਜੀ। ਹਾਂਜੀ ਹਾਂਜੀ।
ਸੋ ਇਹ ਦੋਸਤੋ ਆ ਜਿਹੜੇ ਤੁਹਾਨੂੰ ਤਸਵੀਰ ਦਿਖਾ ਰਹੇ ਆ, ਵੇਖੋ ਆ ਬਿਲਕੁਲ, ਕਿਉਂਕਿ ਆਹ ਹੁਣ ਇਹਦੇ ਚੋਂ ਸਾਰਾ ਕੁਝ ਜੋ ਵੀ ਸੀਗਾ ਇਹ ਚੋਂ ਸੜ ਚੁੱਕਿਆ ਸਾਰਾ, ਬਿਲਕੁਲ ਕੁਝ ਬਚਿਆ ਹੀ ਨਹੀਂ। ਤੇ ਇਹ ਉਹ ਪਰੇ ਤੱਕ ਜਿਹੜਾ ਤੁਹਾਨੂੰ ਦੀਂਦਾ ਸਾਰੇ, ਇਹ ਬਰਬਾਦੀ ਦਾ ਮੰਜ਼ਰ ਹੀ ਹੈ ਜਿਹੜਾ ਇਹ ਫਸਲ ਜਿਹੜੀ ਖਰਾਬ ਹੋਈ ਆ, ਜਿਹੜੀ ਯਾਨੀ ਕਿ ਅੱਗ ਲਾ ਕੇ ਸੜੀ ਆ ਜਿਹੜੀ ਕਣਕ। ਤੇ ਪਰ ਇਹਦੇ 'ਚ ਕਸੂਰ ਕਿਸੇ ਦਾ ਵੀ ਨਹੀਂ। ਇਕਬਾਲ ਸਿੰਘ ਦਾ ਕਹਿਣਾ ਵੀ ਬੇਵਸ ਹੋ ਜਾਂਦੀ ਹੈ ਗੱਲ, ਕੋਈ ਕਿਸੇ ਦਾ ਨਹੀਂ, ਕਿਸੇ ਦਾ ਗਿਲਾ ਸੀਗਾ ਕਿਸੇ ਤੇ ਨਹੀਂ, ਕਿਉਂਕਿ ਜਿਹੜੀ ਕੰਬਾਈਨ ਨੇ ਕੱਟਣੀ ਸੀ ਕੁਦਰਤੀ ਗੱਲ ਹੀ ਆ, ਕੋਈ ਕੁਦਰਤ ਦੀ ਗੱਲ ਹੀ ਕਹਿ ਸਕਦੇ ਆ ਤਾਂ ਹੁਣ ਵੀ ਇਸ ਗੱਲੋਂ। ਤੇ ਬਾਈ ਹੋਰ ਮੰਨ ਲਓ ਕਿਸੇ ਨੇ ਕੋਈ ਗੱਲ ਕਰੀ ਹੋਵੇ ਕਿਸੇ ਤਰ੍ਹਾਂ ਦੀ, ਕੋਈ ਮਦਦ ਦੀ ਹੋਰ ਕਿਸੇ ਨੇ ਕੀਤੀ ਹੋਵੇ?
ਅਜੇ ਤੱਕ ਕਿਸੇ ਨੇ ਮਦਦ ਨਹੀਂ, ਕੋਈ ਗੱਲ ਨਹੀਂ ਹੋਈ ਜੀ।
ਵੈਸੇ ਜ਼ਮੀਨ ਤੁਹਾਡੇ ਕੋਲੇ ਆਪਦੀ ਕਿੰਨੀ ਹੈ?
ਆਪ ਦੀ ਮੇਰੇ ਕੋਲੇ ਅੱਠ ਏਕੜ ਹੈ ਜੀ।
ਅੱਠ ਏਕੜ ਆਪਦੀ ਹੈ।
ਹਾਂਜੀ,
ਤੇ ਆਹ ਹੁਣ ਉੱਨੀ ਏਕੜ ਇਹ ਲਈ ਸੀ।
ਇਹ ਠੇਕੇ ਤੇ ਲਈ ਸੀਗੀ ਜੀ।
ਹਰ ਵਾਰੀ ਐਂ ਕਰਦੇ ਆ, ਠੇਕੇ ਤੇ ਲੈ ਕੇ ਕਰਦੇ ਆ?
ਹਰ ਵਾਰੀ ਮੈਂ ਪੰਜਾਹ ਸੱਠ ਕਿੱਲੇ ਠੇਕੇ ਤੇ ਲੈ ਲੈਂਦਾ ਜੀ।
ਹਾਂ
ਬਸ ਐਤਕੀ ਕੁਦਰਤ ਦਾ ਕਹਿਰ ਵਰਤ ਗਿਆ।
ਹਾਂ।
ਪਿਛਲੀ ਵਾਰ ਝੋਨੇ ਨੇ ਮਾਰ ਪਾਈ ਸੀਗੀ, ਝੋਨੇ ਦਾ ਝਾੜ ਵੀ ਘੱਟ ਰਿਹਾ, ਭਾਅ ਵੀ ਨਹੀਂ ਮਿਲਿਆ, ਬਾਸਮਤੀ ਲਾ ਲਿਆ।
ਹਾਂ
ਕਣਕ ਤੇ ਆਸ ਉਮੀਦ ਸੀਗੀ ਵੀ ਕੋਈ ਨਾ ਕੋਈ ਕਰਜ਼ਾ ਲੈ ਜੂਗਾ, ਉਹ ਕੁਦਰਤ ਦਾ ਭਾਣਾ ਵਰਤ ਗਿਆ।
ਹਾਂ। ਤੇ ਇਹਨਾਂ ਤੋਂ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਕਿ ਸਰਕਾਰ ਜਿਹੜੀ ਕਹਿੰਦੀ ਹੈ ਵੀ ਕਿਸਾਨ ਹਿਤੈਸ਼ੀ ਆ, ਤੇ ਤੁਸੀਂ ਕਹਿੰਦੇ ਆ ਵੀ ਜਿਹੜੇ ਸਾਰੇ ਸਰਕਾਰੀ ਅਧਿਕਾਰੀ ਆ ਕੇ ਵੀ ਗਏ ਆ, ਮੌਕਾ ਵੀ ਦੇਖ ਗਏ ਆ, ਕੀ ਕੀ ਮੰਗ ਕਰਦੇ ਆ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਦਾ ਨੁਕਸਾਨ ਕਿੰਨੇ ਕੁ ਦਾ ਹੋ ਗਿਆ ਹੋਣਾ ਹੁਣ ਤੱਕ? ਜੇ ਕਣਕ ਦੇਖੀ ਜੇ ਤੂੜੀ ਵੀ ਹੋਣੀ ਸੀ, ਇਹ ਤੋਂ ਬਹੁਤ ਕੁਝ ਬਣਨਾ ਸੀ।
ਮੇਰਾ ਸੱਤ ਅੱਠ ਲੱਖ ਦਾ ਨੁਕਸਾਨ ਘੱਟੋ ਘੱਟ ਸੱਤ ਅੱਠ, ਤੂੜੀ ਵੀ ਹੋਣੀ ਸੀ, ਚਾਰ ਪੰਜ ਹਜ਼ਾਰ ਦੀ ਤੂੜੀ ਕਿੱਲੇ 'ਚ ਹੁੰਦੀ ਹੈ ਜੀ। ਮੇਰਾ ਸੱਤ ਅੱਠ ਲੱਖ ਰੁਪਏ ਦਾ ਨੁਕਸਾਨ ਹੈਗਾ ਜੀ।
ਹਾਂ, ਸੱਤ ਅੱਠ ਲੱਗਦਾ ਉਹਦੀ ਭਰਪਾਈ ਹੈ ਜੇ ਕਿਸੇ ਪਾਸੇ ਨਹੀਂ ਲੱਗਦਾ।
ਹਾਂਜੀ। ਨਹੀਂ ਜੀ, ਹਜੇ ਕੋਈ ਆਸ ਉਮੀਦ ਨਹੀਂ।
ਸਰਕਾਰ ਨੂੰ ਕੋਸ਼ਿਸ਼ ਕਰਨੀ ਚਾਹੀਦੀ ਵੀ ਵੱਧ ਤੋਂ ਵੱਧ ਵੀ ਉਹ ਨਾ।
ਸਰਕਾਰ ਦੇ ਮੂਹਰੇ ਹੀ ਹੈ ਜੀ ਬੇਨਤੀ ਵੀ ਸਾਡਾ ਕੋਈ ਮੁਆਵਜ਼ਾ ਦਿੱਤਾ ਜਾਵੇ, ਸਾਡਾ ਕੋਈ ਬਚਾਅ ਹੋ ਜੇ, ਕਰਜ਼ੇ ਤੋਂ ਬਚ ਜਾਈਏ।
ਇਹ ਤਾਂ ਜਿਹੜੀ ਸਰਕਾਰੀ ਮਦਦ ਆ ਬਾਈ, ਉਹ ਤਾਂ ਸਮਾਂ ਵੀ ਲੱਗੂ ਤੇ ਪਤਾ ਨਹੀਂ ਜਦੋਂ ਕਿਤੇ ਆਊਗੀ। ਹੋਰ ਕੀ ਉਮੀਦ ਕਰ ਸਕਦੇ ਹੋ, ਕਿਹਨਾਂ ਤੋਂ ਮੰਗ ਕਰਦੇ ਆ ਜਿਹੜੇ ਸਾਡੇ?
ਹੋਰ ਤਾਂ ਜੀ ਬਸ ਨਗਰ ਆ ਜਾਂ ਕੋਈ ਐਨ ਵੀਰ ਐਨ ਆਰ ਆਈ ਵੀਰ ਆ ਜਿਹੜੇ ਕੋਈ ਸਾਡੀ ਕੋਈ ਹੈਲਪ ਸੁਣ ਲੈਣ ਕਰ ਦੇਣ।
ਹਾਂ,
ਹਾਂਜੀ, ਆਸ ਉਮੀਦ ਭਰਾਵਾਂ ਤੇ ਆਉਂਦੀ ਹੈ।
ਹੂੰ
ਅਸੀਂ ਵੀ ਜਦੋਂ ਕਿਸੇ ਗਰੀਬ ਗੁਰਬੇ ਦੇ ਪਾਸੇ ਅਸੀਂ ਪਿੰਡਾਂ 'ਚ ਬਾਹਰ ਵੀ ਜਦੋਂ ਕੋਈ ਕਹਿਰ ਵਰਤਦਾ, ਅਸੀਂ ਪਿੰਡਾਂ 'ਚੋਂ ਇਕੱਠਾ ਕਰਕੇ ਲੈ ਜਾਂਦੇ ਹਾਂ ਡੰਗਰਾਂ ਵਾਸਤੇ ਵੀ, ਲੀੜਾ ਕੱਪੜਾ ਵੀ, ਜਿੰਨੀ ਮਦਦ ਹੁੰਦੀ ਅਸੀਂ ਵੀ ਕਰਦੇ ਹਾਂ।
ਹੂੰ ਹੂੰ।
ਹਾਂਜੀ, ਸਾਡੀ ਤਾਂ ਇਹੀ ਬੇਨਤੀ ਹੈ ਵੀ
ਆ ਜਦੋਂ ਕਿਸਾਨ ਅੰਦੋਲਨ ਤੱਕ ਲੈ ਕੇ ਬੰਦਾ ਪਿੰਡਾਂ 'ਚੋਂ ਜੋ ਕੁਝ ਹੁੰਦਾ।
ਹਾਂਜੀ ਹਾਂਜੀ, ਕਿਸੇ ਗੱਲ ਤੋਂ ਕਿਤੇ ਪਿੱਛੇ ਨਹੀਂ ਹਟੇ ਜੀ।
ਹਾਂ। ਸੋ ਦੋਸਤੋ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਤੇ ਕਿਸਾਨ ਹੈਗਾ ਜੀ ਜਿਹੜਾ ਇਸ ਟਾਈਮ ਤੇ ਮੌਕੇ ਤੇ ਕਿਸਾਨ ਇਕਬਾਲ ਸਿੰਘ ਹੈ। ਇਹਨਾਂ ਦਾ ਪਿੰਡ ਚੁੱਘੇ ਖੁਰਦਾ ਢਾਣੀ, ਇੱਥੇ ਆਪਣੇ ਢਾਣੀ 'ਚ ਰਹਿੰਦੇ ਆ। ਤੇ ਇਹ ਜਿਹੜੀ ਉੱਨੀ ਏਕੜ ਫਸਲ ਚੋਂ ਪੰਜ ਛੇ ਏਕੜ ਹੀ ਬਚੀ ਹੈ ਇਹਨਾਂ ਕੋਲੇ ਜਿਹੜੀ। ਤੇ ਆਹ ਨਹੀਂ ਆ ਵੇਖੋ, ਆਹ ਬੱਲੀਆਂ ਜਿਹੜੀਆਂ ਕਣਕ ਦੀਆਂ, ਇਹ ਬਿਲਕੁਲ ਸਵਾਹ, ਇਹਦੇ 'ਚ ਕੁਛ ਵੀ ਨਹੀਂ ਬਚਿਆ ਇਹਨਾਂ ਦਾ।
ਤੇ ਸਾਡੀ ਵੀ ਐਨ ਆਰ ਆਈ ਵੀਰਾਂ ਨੂੰ ਬੇਨਤੀ ਆ, ਕਿਉਂਕਿ ਦੁਖੀ ਬੰਦਾ ਹੀ ਜਦੋਂ ਕਿਸੇ ਮਦਦ ਮੰਗਣਾ ਦੇ ਹੁੰਦੇ ਆ, ਬਹੁਤ ਔਖਾ ਹੁੰਦਾ ਮੰਗਣਾ। ਤੇ ਜੇ ਆਹ ਫਸਲਾਂ ਹੀ ਵਧੀਆ ਚੰਗੀਆਂ ਹੋ ਜਾਣ ਤੇ ਨੁਕਸਾਨ ਕੋਈ ਹੋਵੇ ਨਾ, ਤਾਂ ਫਿਰ ਕਿਸਾਨ ਤਾਂ ਵੈਸੇ ਵੀ ਸਬਰ ਵਾਲਾ, ਸਭ ਤੋਂ ਵੱਡਾ ਸਬਰ ਕਿਸਾਨ ਨੂੰ ਦਿੱਤਾ ਉਸ ਮਾਲਕ ਨੇ ਵੀ ਇੱਕ ਉਹਦੀ ਫਸਲ ਆ ਜਿਹੜੀ ਉਹ ਕਦੋਂ ਘਰੇ ਆਉਂਦੀ ਹੈ ਉਹਦੀ ਜਾਣੀ ਜਾਂਦੀ ਹੈ ਵੀ ਜਦੋਂ ਉਹਦੀ ਆ ਜਾਂਦੀ ਹੈ, ਤੇ ਨਹੀਂ ਤਾਂ ਉਹ ਖੇਤਾਂ 'ਚ ਆਈਂ ਖੜੀ ਹੈ ਖੁੱਲ੍ਹੇ ਆਮ ਹੀ। ਉੱਤੋਂ ਦੀ ਵੇਖੋ ਕੁਦਰਤੀ ਕਿੰਨੀਆਂ ਆਫਤਾਂ ਵਾਰ ਵਰਦੀਆਂ। ਪਿਛਲੇ ਸਾਲ ਗੜੇਮਾਰੀ ਨੇ ਹੋਈ ਸੀਗੀ ਇਸ ਏਰੀਏ 'ਚ ਤੇ ਉਦੋਂ ਬਹੁਤ ਫਸਲਾਂ ਤਬਾਹ ਹੋ ਗਈਆਂ ਸੀ। ਤੇ ਐਤਕੀ ਜਦੋਂ ਉਮੀਦਾਂ ਹੁੰਦੀਆਂ, ਸੁਪਨੇ ਹੁੰਦੇ ਆ, ਸੰਜੋਏ ਹੁੰਦੇ ਆ, ਕਿਸੇ ਨੇ ਪਰਿਵਾਰਾਂ 'ਚ ਆਪਦੇ, ਕਿਸੇ ਨੇ ਧੀ ਦਾ ਵਿਆਹ ਕਰਨਾ ਹੁੰਦਾ, ਕਿਸੇ ਨੇ ਪੁੱਤ ਦਾ ਵਿਆਹ ਕਰਨਾ ਹੁੰਦਾ, ਕਿਸੇ ਨੇ ਲਿਮਟਾਂ ਚੱਕੀਆਂ ਹੁੰਦੀਆਂ, ਕਿਸੇ ਨੇ ਇਹਦੇ ਕਰਜ਼ੇ ਚੱਕੇ ਹੁੰਦੇ ਆ ਜਿਹੜੇ ਬੈਂਕਾਂ ਦੇ, ਤੇ ਉਹ ਦੇਣੇ ਹੁੰਦੇ ਆ ਦੋਸਤੋ। ਪਰ ਹੁਣ ਸਾਡੇ ਉਮੀਦ ਹੁੰਦੀ ਆ, ਕਿਉਂਕਿ ਸਾਡੇ ਉਹ ਭਰਾ ਹੀ ਆ ਜਿਹੜੇ ਐਨ ਆਰ ਆਈ ਵੀਰ ਹੁੰਦੇ ਆ, ਇੱਥੋਂ ਸਾਡੇ ਉਹ ਦਰਦ ਸਮਝਦੇ ਆ, ਕਿਸਾਨੀ 'ਚੋਂ ਗਏ ਹੁੰਦੇ ਆ। ਤੇ ਉਹਨਾਂ ਨੂੰ ਬੇਨਤੀ, ਮੇਰੀ ਵੀ ਬੇਨਤੀ ਆ ਵੀ ਜਿਹੜੀ ਅਸੀਂ ਇਹਦੇ 'ਤੇ ਇੱਕ ਨੰਬਰ ਪਾਵਾਂਗੇ, ਤੇ ਜੇ ਕੋਈ ਮਦਦ ਕਰਨੀ ਚਾਹੇ ਜਿਹੜੇ ਆਪਣੇ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਬੇਵਸ ਹੋ ਜਾਂਦਾ ਕਿਸਾਨ ਉਦੋਂ ਹੀ ਮੰਗਦਾ ਹੁੰਦਾ ਜੀ, ਕਿਸੇ ਦਾ ਨਹੀਂ ਕਰਦਾ। ਜੇ ਚੰਗੀ ਪਹਿਲਾਂ ਫਸਲਾਂ ਚੰਗੀਆਂ ਹੁੰਦੀਆਂ ਤਾਂ ਦਾਨੀ ਲੋਕ ਹੀ ਹੈ ਤਾਂ ਵੈਸੇ ਦਾਨ ਵੈਸੇ ਵੀ ਗੁਰੂ ਘਰਾਂ ਨੂੰ ਦਸਵੰਧ ਕੱਢਣ ਵਾਲੇ, ਕਿਰਤ ਕਰੋ ਤੇ ਆਪਦੇ ਆਪਦਾ ਦਸਵੰਧ ਕੱਢਣ ਵਾਲੇ ਲੋਕ ਆ ਇਹ ਕੌਮ ਚੋਂ। ਬਾਬੇ ਨਾਨਕ ਨੇ ਇਹਨਾਂ ਨੂੰ ਜਿਗਰਾ ਹੀ ਐਡਾ ਦਿੱਤਾ, ਪਰ ਹੁਣ ਬੇਵਸ ਆ। ਤੁਸੀਂ ਕਿਸਾਨ ਦੇਖ ਸਕਦੇ ਹੋ, ਠੀਕ ਆ, ਬਸ ਖੜੇ ਆ, ਆਂਦੇ ਵੀ ਚਲੋ ਸਭ ਕੁਛ ਹੀ ਚੱਲਣਾ, ਸਭ ਕੁਛ ਚੱਲਦਾ, ਪਰ ਦੁੱਖ ਤਾਂ ਹੁੰਦਾ ਹੀ ਆ ਜਦੋਂ ਇੱਕ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਘਰੇ ਜਾਣੀ ਸੀ ਤੇ ਉਦੋਂ ਇਹ ਆਹ ਸਵਾਹ ਬਣ ਕੇ ਜਿਹੜੀ ਸੜ ਗਈ ਆ। ਤੇ ਸਾਡੀ ਬੇਨਤੀ ਜ਼ਰੂਰ ਆ, ਅਸੀਂ ਇੱਕ ਇਹਦੇ 'ਚ ਨੰਬਰ ਇਹਨਾਂ ਬਾਈ ਇਕਬਾਲ ਦਾ ਨੰਬਰ ਮੈਂ ਜ਼ਰੂਰ ਪਾਊਂਗਾ, ਤੇ ਉਹ ਸਿੱਧਾ ਹੀ ਸੰਪਰਕ ਕਰ ਲਿਓ, ਮੇਰੇ ਨਾਲ ਸੰਪਰਕ ਕਰਨ ਦੀ ਵੀ ਲੋੜ ਨਹੀਂ। ਜੇ ਮੇਰੇ ਨਾਲ ਸੰਪਰਕ ਕਰਨਾ ਤਾਂ ਮੈਂ ਸਮਝ ਲਓ ਤੁਹਾਨੂੰ ਮੈਂ ਤਸਵੀਰ ਦਿਖਾਤੀ ਆ। ਇਹ ਇਕੱਲੀ ਇਸ ਖੇਤ ਦੀ ਤਸਵੀਰ ਨਹੀਂ, ਇਹ ਇਕੱਲੇ ਕਿਸਾਨ ਇਕਬਾਲ ਸਿੰਘ ਦੀ ਤਸਵੀਰ ਵੀ ਨਹੀਂ ਆਪਣੇ ਖੇਤ ਦੀ, ਇਹਦੇ ਨਾਲ ਨਾਲ ਇੱਕ ਖੇਤ ਹੋਰ ਵੀ ਆ। ਕਿਉਂਕਿ ਜਦੋਂ ਔੜਦੀ ਨਹੀਂ ਹੁੰਦੀ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ, ਹਰੇਕ ਮੋਬਾਇਲ ਜੇਬ 'ਚ ਰੱਖਦਾ ਤੇ ਸਾਰੇ ਪੱਤਰਕਾਰ ਆ, ਤੇ ਕਈ ਵਾਰੀ ਸਾਨੂੰ ਉੱਥੋਂ ਤੱਕ ਨਹੀਂ ਪਤਾ ਲੱਗਦਾ। ਵੈਸੇ ਵੀ ਮੈਂ ਪਿਛਲੇ ਦਿਨੀ ਆਪਦਾ ਇੱਧਰ ਕੈਨੇਡਾ ਦੇ ਇੱਥੇ ਆਇਆ ਸੀਗਾ, ਉਹਦੇ ਕਰਕੇ ਇਹ ਘਟਨਾ ਇਹ ਤੋਂ ਬਾਅਦ ਹੀ ਹੋ ਗਈ, ਥੋੜ੍ਹੇ ਟਾਈਮ ਦਿਨਾਂ ਬਾਅਦ ਹੀ ਹੋ ਗਈ, ਤਾਂ ਮੈਂ ਕਰਕੇ ਨਹੀਂ ਮੈਥੋਂ ਤੇ ਵੀ ਨਹੀਂ ਆਇਆ ਗਿਆ ਸੀ। ਤੇ ਅੱਜ ਮੈਂ ਇਹ ਬਾਈਆਂ ਨੇ ਮੈਨੂੰ ਫੋਨ ਕੀਤਾ ਸੀਗਾ ਵੀ ਬਈ ਆਹ ਮੌਕਾ ਤਾਂ ਦੇਖ ਜੋ ਆ ਕੇ ਵੀ ਜਿਹੜੇ ਹਾਲਾਤ ਹੋਏ ਆ, ਤੇ ਆਹ ਹੁਣ ਤੁਹਾਨੂੰ ਮੌਕਾ ਮੈਂ ਦਿਖਾ ਰਿਹਾ। ਆਹ ਦੇਖੋ ਦਰਖਤ, ਆਹ ਜਿਹੜੀਆਂ ਟਾਹਲੀ ਦੇ ਦਰਖਤ ਆ, ਇਹ ਇਹ ਸੜ ਗਏ ਆ ਵਿੱਚੇ, ਤੇ ਇਹਦੇ 'ਚ ਬਚਤ ਇਹ ਵੀ ਚਲੋ ਜਾਨੀ ਨੁਕਸਾਨ ਤੋਂ ਤਾਂ ਬਚਤ ਹੋਈ ਆ, ਤੇ ਪਰ ਜਿਹੜਾ ਆਹ ਮਾਲੀ ਨੁਕਸਾਨ ਹੋਇਆ ਇਹ ਬਹੁਤ ਵੱਡਾ, ਪੱਚੀ ਏਕੜ ਦੇ ਕਰੀਬ ਆ ਜਿਹੜੀ ਹੋਰ ਵੀ ਦੂਜੇ ਕਿਸਾਨਾਂ ਦੀ ਆ ਬੱਲੂਆਣਾ ਦੇ। ਉਹ ਕਿਸਾਨਾਂ ਦਾ ਨਾਮ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਕਿਹੜੇ ਕਿਹੜੇ ਕਿਸਾਨਾਂ ਦੀ ਕਿੰਨੀ ਕਿੰਨੀ ਹੋਈ ਹੈ, ਉਹਦੇ ਇਹਦੇ ਵਿੱਚ ਹੀ ਅਸੀਂ ਸਟੋਰੀ 'ਚ ਪਾਉਣੇ ਆ। ਸੋ ਦੋਸਤੋ ਜ਼ਰੂਰ ਮਦਦ ਕਰਿਓ। ਆਹ ਜਿਹੜਾ ਖਾਲੀ ਵਾਹਣ ਪਏ ਆ ਹੁਣ ਇਹ ਠੇਕੇ 'ਤੇ ਜਿਹੜੀ ਜ਼ਮੀਨ ਲਈ ਸੀ, ਔਖੀ ਤਾਂ ਬਹੁਤ ਆ ਠੇਕੇ 'ਤੇ ਜ਼ਮੀਨ ਲੈ ਕੇ, ਜਦੋਂ ਮੌਕੇ 'ਤੇ ਜਿਹੜੀ ਫਸਲ ਹੋਣੀ ਸੀ ਤੇ ਉਹ ਮੌਕੇ 'ਤੇ ਘਰੇ ਨਾ ਜਾ ਸਕੀ। ਇਹ ਤੋਂ ਵੱਡਾ ਇਹ ਕਿਸਾਨੀ ਲਈ ਦਰਦ ਵੀ ਨਹੀਂ ਹੋ ਸਕਦਾ। ਤੇ ਆਹ ਤਸਵੀਰਾਂ ਹੁਣ ਜਿਹੜੀਆਂ ਪਈਆਂ ਤੁਹਾਨੂੰ ਆਹ ਦੀਦੀਆਂ ਬੱਲੀਆਂ, ਇਹ ਸੋਨੇ ਰੰਗੀ ਕਣਕ ਨੇ ਕੀ ਪਤਾ ਕਿਹਦੇ ਕਿਹਦੇ ਕਰਮਾਂ ਦਾ ਸੀਗਾ ਇਹ, ਜਿਹੜਾ ਹੁਣ ਇੱਥੇ ਮਿੱਟੀ 'ਚ ਰਲ ਗਿਆ। ਕਿੱਥੇ ਕਿੱਥੇ ਜਾਣਾ ਸੀ, ਕਿਹਦੇ ਕਿਹਦੇ ਮੂੰਹਾਂ 'ਚ ਦਾਣਾ ਪੈਣਾ ਸੀ, ਪਰ ਉਹ ਮਾਲਕ ਨੇ ਇਹ ਇਹ ਮਨਜ਼ੂਰ ਨਹੀਂ ਸੀ ਕਿਸੇ ਦੇ ਮੂੰਹ 'ਚ ਪੈਣ ਲਈ। ਤੇ ਪਰ ਫਿਰ ਵੀ ਇਹ ਜਿਹੜਾ ਦੁੱਖ ਦਰਦ ਅਸੀਂ ਨਾਲ ਇਹ ਭਰਾ ਦੇ ਖੜੇ ਆ, ਤੇ ਜੇ ਜਿੰਨਾ ਵੀ ਵੱਧ ਤੋਂ ਵੱਧ ਕੋਈ ਹੁੰਦਾ ਮਦਦ ਜ਼ਰੂਰ ਮਦਦ ਕਰਿਆ ਕਰੋ। ਸੋ ਬਹੁਤ ਬਹੁਤ ਧੰਨਵਾਦ ਜੀ। ਇਕਬਾਲ, ਕਿੰਨਾ ਕੁ ਲੱਗਦਾ ਸੀ ਝਾੜ ਸੀ? ਜਿਵੇਂ ਐਤਕੀ ਦੇਖਿਆ ਸੀ ਵੀ ਦਾਣਾ ਜਦੋਂ ਪਹਿਲਾਂ ਦੇਖਦੇ ਸੀ ਉਹਦਾ ਮੋਟਾ ਬਹੁਤ ਸੀ ਨਾ, ਵੀ ਝਾੜ ਵੀ ਜ਼ਿਆਦਾ ਹੀ ਹੋਣਾ, ਕਿੰਨਾ ਕੁ ਲੱਗਦਾ?
ਸਪਰੇਆਂ ਵੀ ਤਾਕਤ ਵਾਲੀਆਂ ਬਹੁਤ ਕਰੀਆਂ ਸੀਗੀਆਂ, ਪਰ ਪਿੱਛੋਂ ਠੰਡ ਪੈਣੇ ਕਰਕੇ, ਮੀਂਹ ਪੈਣੇ ਕਰਕੇ ਝਾੜ ਬਹੁਤ ਜ਼ਿਆਦਾ ਚੰਗਾ ਸੀਗਾ।
ਅੱਛਾ, ਝਾੜ ਹਾਂ, ਕਿੰਨਾ ਕੁ ਹੋਊ ਝਾੜ?
ਦਾਣਾ ਬਹੁਤ ਮੋਟਾ ਸੀਗਾ। ਝਾੜ ਪੈਂਹਠ ਸੱਤਰ ਆਰਾਮ ਨਾਲ ਹੀ ਸੀਗਾ ਜੀ।
ਲਗਭਗ ਤੇ ਇੱਕ ਕਿੱਲੇ ਚੋਂ ਹਨਾ?
ਆਪਣੀ ਕਣਕ ਸੱਤਰ ਬਹੱਤਰ ਮਣ ਵਾਲੀ ਸੀਗੀ ਜੀ।
ਹੂੰ।
ਹਾਂਜੀ, ਕਿੱਲੇ ਚੋਂ ਟਰਾਲੀ ਭਰੀ ਜਾਂਦੀ ਸੀਗੀ।
ਹਾਂ।
ਪਰ ਹੁਣ ਪਰਮਾਤਮਾ ਮੂਹਰੇ ਕੀ ਜ਼ੋਰ ਹੈ ਜੀ।
ਠੀਕ। ਬੱਲੂਆਣਾ ਦੇ ਜਿਹੜੇ ਦੂਜੇ ਕਿਸਾਨਾਂ ਦੇ ਆ ਖੇਤਾਂ ਨੂੰ ਅੱਗ ਲੱਗੀ ਸੀ, ਇਹਦੇ ਚੋਂ ਕਿਸਾਨਾਂ ਦੇ ਨਾਂ ਹੈਗੇ ਸੰਤ ਸਿੰਘ, ਮੱਘਰ ਸਿੰਘ।
ਸਾਨੂੰ ਦੂਜਾ ਜੀ
ਕਿੰਨੀ ਏਕੜ ਸੀ ਇਹਨਾਂ ਦੀ?
ਗੁਰਪ੍ਰੀਤ ਸਿੰਘ ਪੁੱਤਰ ਤੇਜ ਸਿੰਘ।
ਗੁਰਪ੍ਰੀਤ ਸਿੰਘ ਪੁੱਤਰ ਤੇਜ ਸਿੰਘ।
ਇਹਨਾਂ ਦਾ ਕਿੰਨਾ ਰਕਬਾ ਸੀ? ਚਾਰ ਕਿੱਲੇ।
ਪਹਿਲਾਂ ਵਾਲਿਆਂ ਦਾ ਕਿੰਨਾ ਸੀ?
ਪਹਿਲਾਂ ਵਾਲਿਆਂ ਦਾ ਕਿੰਨਾ ਸੀ? ਉਹਨਾਂ ਦਾ ਵਿਚਾਰੀ ਹੈ ਜੀ ਹੋਰ ਤੀਜਾ ਗਗਨਦੀਪ ਪੁੱਤਰ ਮੋਹਨ ਸਿੰਘ, ਮੋਹਰ ਸਿੰਘ, ਗਗਨਦੀਪ ਪੁੱਤਰ ਮੋਹਰ ਸਿੰਘ।
ਚਾਰ। ਇਹਨਾਂ ਦੀ ਕਿੰਨਾ ਸੀ?
ਇਹਨਾਂ ਦਾ ਕਿੰਨਾ ਸੀ? ਪੰਜ ਕਿੱਲੇ।
ਪੰਜ ਕਿੱਲੇ।
ਹਾਂਜੀ। ਗੁਰਦੇਵ ਸਿੰਘ ਪੁੱਤਰ ਬਚਨ ਸਿੰਘ, ਉਹਨਾਂ ਦਾ ਕਿੰਨਾ ਸੀਗਾ ਜੀ? ਸਾਢੇ ਕੁ ਤਿੰਨ ਕਿੱਲੇ ਜੀ ਉਹਨਾਂ ਦਾ।
ਹੂੰ।
ਠੀਕ ਹੈ।
ਹੂੰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ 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 ਠੀਕ
ਠੀਕ ਹੈ ਜੀ।